ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਬੁਲਟ ਖੀਰਾਂ ਵਾਲੀ। ਜੋ ਕੱਲ੍ਹ ਟੂਰਨਾਮੈਂਟ 'ਚ ਹੋਇਆ ਉੱਥੇ, ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ ਕਿ ਜਿਹੜੇ ਦੇਖਣ ਵਾਲੇ ਸੀ, ਲਾਈਵ ਦੇਖਣ ਵਾਲੇ, ਜਿਹੜੇ ਉੱਥੇ ਆਏ ਸੀ, ਜਿਹੜੇ ਮੈਨੂੰ ਚਾਹਣ ਵਾਲੇ ਆ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ। ਇੱਦਾਂ ਨਹੀਂ ਹੋਣੀ ਚਾਹੀਦੀ। ਐਡਾ ਟੂਰਨਾਮੈਂਟ ਸੀ, ਬਹੁਤ ਗਲਤ ਕੰਮ ਹੋਇਆ ਉੱਥੇ ਕਿ ਜਿਹੜੇ ਹੁਣ ਦੇਖਣ ਆਏ ਸੀ, ਜਿਹੜੇ ਲਾਈਵ ਦੇਖਦੇ, ਸਾਰਿਆਂ ਮੇਰਾ ਵੀਰਾਂ ਭਰਾਵਾਂ ਕੋਲ ਮਾਫੀ ਮੰਗਦਾ ਮੈਂ। ਐਡਾ ਟੂਰਨਾਮੈਂਟ ਸੀ। ਤੇ ਪੇਜਾਂ ਵਾਲਿਆਂ ਨੂੰ ਵੀ ਇਹ ਕਹਿਣਾ ਵਾ ਕਿ ਪੇਜਾਂ ਵਾਲਿਓ, ਬਸ ਕਰੋ ਹੁਣ ਤੁਸੀਂ ਵੀ, ਕਿ ਇੰਨੀਆਂ ਨਾ ਵੀਡੀਓ ਪਾਓ। ਜੋ ਉੱਥੇ ਹੋਣਾ ਸੀ ਉਹ ਚਲੋ ਹੋ ਗਿਆ, ਪਰ ਗਲਤ ਹੋਇਆ ਜੋ ਹੋਣਾ ਸੀ, ਨਹੀਂ ਹੋਣਾ ਚਾਹੀਦਾ, ਐਡਾ ਟੂਰਨਾਮੈਂਟ ਸੀ। ਤੇ
ਆਹ ਦੇਖੋ ਮੇਰੇ ਮਿੱਤਰੋ, ਬੁਲਟ ਲਾਈਵ ਹੋ ਕੇ ਦੇਖੋ ਫਿਰ ਕੀ ਕਹਿ ਗਿਆ। ਕਹਿੰਦਾ ਜੋ ਭੰਗਾਣੇ ਕੱਪ ਤੇ ਰਾਤ ਲੜਾਈ ਹੋ ਗਈ ਸੀ, ਉਸ ਵਿੱਚ ਮੇਰੀ ਤੇ ਜੱਗੂ ਦੀ ਦੋਵਾਂ ਦੀ ਗਲਤੀ ਹੈ, ਇਸ ਕਰਕੇ ਐਡਾ ਵੱਡਾ ਮੇਲਾ ਕੈਂਸਲ ਹੋ ਗਿਆ। ਸਾਡੀਆਂ ਹੋਰ ਅਪਡੇਟ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਸੀਂ ਡੇਲੀ ਰੋਜ਼ਾਨਾ ਅਪਡੇਟ ਪਾਉਂਦੇ ਰਹਿੰਦੇ ਹਾਂ।